ਪੰਜਾਬੀਓ, ਅਪੀਲ ਹੈ ਕਿ ਆਪਣੀ ਧੀਆਂ ਨੂੰ ਅਰਬ ਦੇਸ਼ਾਂ ਦੇ ਵਿੱਚ ਨਾ ਭੇਜੋ।
ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਮੈਨੂੰ ਮੈਨੂੰ ਪਤਾ ਕਿ ਮੈਨੂੰ ਕਿੰਨੀ ਕੁ ਤਕਲੀਫ ਹੋਈ।
ਕਈ ਤਾਂ ਛੁੱਟ ਜਾਂਦੀਆਂ ਨੇ, ਪਰ ਉੱਥੇ ਕਈਆਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ ਤੇ ਬਹੁਤਿਆਂ ਦੀ ਹੋ ਚੁੱਕੀ ਹੈ।
ਥੱਪੜ ਤੱਕ ਵੀ ਮੇਰੇ ਮਾਰਦੀ ਹੁੰਦੀ ਸੀ ਮੇਰੀ ਏਜੰਟ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਭੈਣ ਨਾ ਜਾਓ ਸਾਰੇ ਜਣੇ, ਕੋਈ ਵੀ ਬਾਹਰ ਨਾ ਜਾਣ ਕੁੜੀਆਂ।
ਸੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਵੇਖੋ ਤੁਹਾਡੇ ਸਾਹਮਣੇ ਦੋ ਧੀਆਂ ਬੈਠੀਆਂ ਨੇ ਜੋ ਆਪਣੀ ਆਪ ਬੀਤੀ ਸੁਣਾ ਰਹੀਆਂ ਨੇ। ਇਹਨਾਂ ਦੀ ਕਿਸਮਤ ਚੰਗੀ ਸੀ ਕਿ ਇਹਨਾਂ ਨੂੰ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੇ ਜਿਹੜਾ ਉਹ ਛੁਡਵਾ ਕੇ ਵਾਪਸ ਲੈ ਆਏ ਨੇ, ਪਰ ਬਹੁਤ ਸਾਰੀ ਕੁੜੀਆਂ ਅਜਿਹਾ ਸੰਪਰਕ ਤੱਕ ਨਹੀਂ ਕਰ ਪਾਉਂਦੀਆਂ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਧੀਆਂ ਸੁਖੀ ਰਹਿਣ, ਤੁਹਾਡੀ ਧੀਆਂ ਤੁਹਾਡੇ ਅੱਖਾਂ ਦੇ ਸਾਹਮਣੇ ਰਹਿਣ, ਉਹਨਾਂ ਦੇ ਨਾਲ ਕੋਈ ਵੀ ਤੰਗੀ ਨਾ ਹੋਵੇ, ਤੇ ਇਸ ਵੀਡੀਓ ਨੂੰ ਪੂਰਾ ਸੁਣ ਲਿਓ। ਕੁੜੀਆਂ ਕੀ ਕਹਿ ਰਹੀਆਂ ਨੇ, ਕਿਵੇਂ ਕਹਿ ਰਹੀਆਂ ਨੇ, ਤੁਹਾਡੇ ਲਈ ਸੁਣਨਾ ਬੇਹੱਦ ਜ਼ਰੂਰੀ।
ਮੋਗੇ ਜ਼ਿਲ੍ਹੇ ਤੋਂ ਆ ਜੀ, ਇਰਾਕ ਦੇ ਵਿੱਚ ਗਈ ਸੀਗੀ ਮੈਂ।
ਕਿੰਨੇ ਚਿਰ ਪਹਿਲਾਂ ਗਏ ਸੀ?
ਅੱਜ ਤੋਂ ਪੰਜ ਚਾਰ ਮਹੀਨੇ ਪਹਿਲਾਂ ਗਈ ਸੀ ਮੈਂ।
ਕਿਹੜੇ ਵੀਜ਼ੇ ਤੇ ਤੁਹਾਨੂੰ ਏਜੰਟ ਲੈ ਕੇ ਗਿਆ? ਕਿਹੜਾ ਏਜੰਟ, ਕਿੱਥੋਂ ਦਾ ਸੀ?
ਟੂਰਿਸਟ ਵੀਜ਼ੇ ਤੇ ਬੁਲਾਇਆ ਸੀ, ਬਾਘਾ ਬਰਨਾਲਾ ਦਾ ਏਜੰਟ ਸੀਗਾ।
ਕੀ ਕਹਿੰਦਾ ਸੀ ਤੁਹਾਨੂੰ ਜਾਣ ਲੱਗਿਆ?
ਮੈਨੂੰ ਲਿਜਾਣ ਲੱਗੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਾਹਰ ਏ ਵੀ ਬਾਹਰ ਕੰਮ ਕਰਨਾ ਏ, ਜਿੱਦਾਂ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਏ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਿਜਾਇਆ ਗਿਆ। ਜਿਸ ਦਿਨ ਮੈਨੂੰ ਲੈ ਕੇ ਗਏ, ਉਸ ਦਿਨ ਹੀ ਮੇਰਾ ਫੋਨ ਖੋਹ ਲਿਆ ਸੀ ਉਹਨਾਂ ਨੇ। ਉਸ ਤੋਂ ਬਾਅਦ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀਗਾ ਘਰੇ ਗੱਲ ਕਰਨ ਨੂੰ। ਫੋਨ ਵੀ ਨਹੀਂ ਦਿੰਦੇ ਸੀਗੇ। ਕਿਸੇ ਦੇ ਘਰ ਮੈਨੂੰ ਕੰਮ ਕਰਨ ਲਈ ਉਹਨਾਂ ਨੇ ਭੇਜਿਆ। ਉਸ ਘਰੇ ਉਸ ਘਰ ਦਾ ਮਾਲਕ ਤਿੰਨ ਚਾਰ ਦਿਨ ਮੇਰੇ ਨਾਲ ਠੀਕ ਰਿਹਾ। ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ, ਉਹ ਬਹੁਤ ਜਾਣੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇੱਦਾਂ ਉਹਨੇ ਕੀਤਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ, ਮੈਨੂੰ ਕੰਪਨੀ ਵਾਪਿਸ ਛੱਡ ਆਓ।
ਮਤਲਬ ਜ਼ਬਰਦਸਤੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਗਈ?
ਉਹਨਾਂ ਨੇ ਮੈਨੂੰ ਕੰਪਨੀ ਵਾਪਿਸ ਛੱਡ ਆਏ। ਉਸ ਤੋਂ ਬਾਅਦ ਮੇਰੀ ਏਜੰਟ ਆਈ, ਜਿਹੜੀ ਕੁੜੀ ਕੁੜੀ ਨੇ ਮੈਨੂੰ ਬੁਲਾਇਆ ਸੀ, ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ, ਕਹਿੰਦੀ ਕਹਿੰਦੀ ਕੰਪਨੀ ਬੈਠੀ ਰਹਿ, ਹੁਣ ਮੈਂ ਤੈਨੂੰ ਕਿਤੇ ਵੀ ਕੰਮ ਤੇ ਨਹੀਂ ਭੇਜਣਾ ਗਾ। ਬਹੁਤ ਜਾਣੀ ਕਿ ਉਹ ਵੀ ਮੈਨੂੰ ਬਹੁਤ ਆ ਕੇ ਮਾਰਦੀ ਰਹੀ ਹੈ, ਥੱਪੜ ਤੱਕ ਵੀ ਮੇਰੇ ਮਾਰਦੀ ਹੁੰਦੀ ਸੀ ਮੇਰੀ ਏਜੰਟ। ਮੈਂ ਚੁੱਪ ਕਰ ਜਾਣਾ। ਫਿਰ ਮੇਰੇ ਘਰਦਿਆਂ ਨੂੰ ਕਹਿਣਾ ਕਿ ਤਿੰਨ ਲੱਖ ਰੁਪਏ ਦੇ ਦਿਓ, ਮੈਂ ਤੁਹਾਡੀ ਗੁੜੀਆ ਵਾਪਸ ਭੇਜ ਦਿੰਦੀ ਹਾਂ। ਮੇਰੇ ਇੱਕ ਛੋਟੀ ਜਿਹੀ ਗੁੜੀਆ, ਉਹ ਬਹੁਤ ਬਿਮਾਰ ਹੋ ਗਏ ਸੀਗੇ। ਮੇਰੇ ਘਰ ਦੇ ਕਹਿੰਦੇ ਇਹਨੂੰ ਵਾਪਸ ਭੇਜ ਦਿਓ ਜੇ ਨਹੀਂ ਕੰਮ ਮਿਲਦਾ।
ਮੈਰਿਡ ਹੋ ਤੁਸੀਂ?
ਹਾਂਜੀ, ਵਾਪਸੀ ਬਾਬਾ ਜੀ ਨੇ ਮੇਰੇ ਘਰਦਿਆਂ ਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਮੈਨੂੰ ਇੱਧਰ ਬੁਲਾਇਆ।
ਆਉਣ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ?
ਨਹੀਂ ਜੀ, ਕੋਈ ਪੈਸਾ ਨਹੀਂ ਲੱਗਿਆ।
ਜਾਣ ਲੱਗਿਆ ਕੋਈ ਦਿੱਤੇ ਪੈਸੇ?
ਹਾਂਜੀ, ਜਾਣ ਲੱਗਾ ਪੰਜਾਹ ਹਜ਼ਾਰ ਰੁਪਈਆ ਮੇਰੀ ਏਜੰਟ ਨੇ ਲਿਆ ਸੀ ਸਾਡੇ ਤੋਂ।
ਏਜੰਟ?
ਉਨੱਤੀ ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨੂੰ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਵਿੱਚੋਂ ਲੈ ਕੇ ਗਿਆ। ਜਦੋਂ ਮੈਨੂੰ ਅੰਬੈਸੀ ਦੇ ਵਿੱਚੋਂ ਉਹ ਲੈ ਕੇ ਜਾਂਦਾ, ਮੈਂ ਕਿਹਾ ਸਰ ਇੱਧਰ ਅੰਬੈਸੀ ਨਹੀਂ ਗੀ। ਮੈਨੂੰ ਕਹਿੰਦਾ ਇੱਧਰੋਂ ਇੱਕ ਮੁੰਡੇ ਨੇ ਆਪਣੇ ਨਾਲ ਜਾਣਾ ਏ। ਉੱਥੇ ਜਾ ਕੇ ਮੈਨੂੰ ਕਹਿੰਦਾ ਚਾਹ ਪੀਏਂਗੀ? ਮੈਂ ਕਿਹਾ ਚੱਲ ਠੰਡ ਏ, ਮੈਂ ਚਾਹ ਪੀਤੀ ਉੱਥੇ। ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਮੈਨੂੰ ਮੈਨੂੰ ਪਤਾ ਕਿ ਮੈਨੂੰ ਕਿੰਨੀ ਕੁ ਤਕਲੀਫ ਹੋਈ। ਮੈਨੂੰ ਉਸ ਬੰਦੇ ਨੇ ਧਮਕੀ ਤੱਕ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੁਛ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗਾਇਬ ਕਰਵਾ ਦੇਣਾ ਏ।
ਮਤਲਬ ਕਿ ਹਾਲਾਤ ਬਹੁਤ ਖਰਾਬ ਹੈ ਉੱਥੇ ਦੇ।
ਬਹੁਤ ਜ਼ਿਆਦੀ,
ਖਰਾਬ ਹੈ ਉੱਥੇ ਦੇ।
ਬਹੁਤ ਜ਼ਿਆਦੀ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਭੈਣ ਨਾ ਜਾਓ ਸਾਰੇ ਜਣੇ, ਕੋਈ ਵੀ ਬਾਹਰ ਨਾ ਜਾਣ ਕੁੜੀਆਂ।